ਇਹ ਜਿਹੜੀ ਅੱਜ ਘਟਨਾ ਹੋਈ ਆ ਗੋਲੀ ਚੱਲਣ ਦੀ, ਕਿਹੜੀ ਜਗ੍ਹਾ ਤੇ ਹੋਈ ਆ?
ਜੀ, ਇਹ ਜੀ ਅਸੀਂ ਆ ਸਾਡੇ ਪਿੰਡ ਦਾ ਕਾਲਣਾ ਲੱਗਦਾ ਆ, ਕਾਲਣੇ 'ਚ ਅਸੀਂ ਹੜ੍ਹ ਪੀੜਤਾਂ ਦੀ ਸੁਲਤਾਨਪੁਰ ਲੋਧੀ, ਕਬੀਰਪੁਰ ਮਿੱਟੀ ਦੀ ਸੇਵਾ ਚੱਲ ਰਹੀ। ਅਸੀਂ ਕੱਲ ਵੀ ਗਏ ਸੀ ਲੈ ਕੇ ਤੇ ਅੱਜ ਵੀ ਅਸੀਂ ਉੱਥੋਂ ਭਰ ਰਹੇ ਸੀ ਮਿੱਟੀ। ਤੇ ਇਹ ਵੀਰ ਆਪਣਾ ਟਰਾਲੀਆਂ ਨਾ ਜਿਸ ਤਰ੍ਹਾਂ ਉੱਥੋਂ ਕੱਚੇ ਥਾਂ ਤੋਂ ਰੋਡ ਤੇ ਉੱਤੇ ਖੜੀਆਂ ਕਰ ਰਹੇ ਸੀ ਤੇ ਉੱਥੇ ਲਾਈਨ 'ਚ ਟਰਾਲੀਆਂ ਲਵਾ ਰਿਹਾ ਸੀ। ਇਧਰੋਂ ਇਹ ਪੰਚ ਗੱਡੀ ਪੀਬੀ ਜ਼ੀਰੋ ਨੌਂ A Q ਗਿਆਰਾਂ ਤੇਰਾਂ, ਇਹ ਗੱਡੀ ਉਧਰੋਂ ਇਧਰੋਂ ਆਪਣੇ ਪਿੰਡ ਵੱਲੋਂ ਜਾ ਰਹੀ ਸੀ ਬਹੁਤ ਤੇਜ਼। ਇਹਨੇ ਵੀਰ ਨੇ ਉਹਨੂੰ ਹੱਥ ਦਿੱਤਾ ਵੀ ਭਾਜੀ ਥੋੜੀ ਜਿਹੀ ਸਲੋ ਚੱਲੋ ਤੇ ਅੱਗੇ ਟਰਾਲੀਆਂ ਨਿਕਲਣ ਡਈਆਂ, ਕੋਈ ਨੁਕਸਾਨ ਨਾ ਹੋ ਜੇ। ਉਹ ਭਾਜੀ ਹੋਣੀ ਅੱਗੋਂ ਗਾਲਾਂ ਗੂਲਾਂ ਕੱਢਣ ਲੱਗ ਗਏ ਇਹਨਾਂ ਨੂੰ ਤੇ ਇਹ ਉੱਥੇ ਲਾਗੇ ਜਾ ਕੇ ਤੁਰ ਗਏ ਵੀ ਭਾਜੀ ਗਾਲਾਂ ਕਿਹੜੀ ਗੱਲ ਤੋਂ ਕੱਢ ਰਹੇ ਹੋ? ਤੇ ਉਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਆਪਣਾ ਕੱਢਿਆ ਪਿਸਟਲ ਤੇ ਫਾਇਰ ਕੱਢਤੇ। ਪਹਿਲਾ ਫਾਇਰ ਜਿਹੜਾ ਉਹ ਮਿਸ ਹੋ ਗਿਆ, ਉਹ ਰੱਬ ਨੇ, ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਬਚਾਅ ਹੋ ਗਿਆ। ਦੂਜਾ ਫਾਇਰ ਫਿਰ ਇਹਦੇ ਪੈਰ ਤੇ ਲੱਗ ਗਿਆ, ਗਿੱਟੇ ਚੋਂ ਅੱਗੋਂ ਦੀ ਲੱਗ ਕੇ ਪਿੱਛੇ ਨਿਕਲ ਗਿਆ ਤੇ ਜਾਨ ਬਚਾਉਣ ਵਾਸਤੇ ਪਿੱਛੇ ਟਰਾਲੀ ਦੇ ਪਿੱਛੇ ਭੱਜਿਆ। ਚਲੋ ਇੰਨਾ ਬਚਾਅ ਹੋ ਗਿਆ ਵੀ ਕਿਤੇ ਉੱਪਰ ਸਰੀਰ ਦੇ, ਛਾਤੀ ਦੇ ਜਾਂ ਦਿਲ 'ਚ ਨਹੀਂ ਲੱਗੀ, ਥੱਲੇ ਪੈਰ 'ਚ ਲੱਗ ਗਈ ਗੋਲੀ ਇਹਦੇ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦੇ ਨੇ ਤੁਹਾਡੇ?
ਸਾਡੇ ਗੁਆਂਢੀ ਨੇ, ਭਰਾ ਹੀ ਲੱਗਦਾ।
ਇਸ ਸੰਬੰਧੀ ਤੁਸੀਂ ਥਾਣਾ ਫਤੂਢੀਂਗਾ 'ਚ ਇਤਲਾਹ ਦਿੱਤੀ ਹੈ, ਕੋਈ ਮੌਕੇ ਤੇ ਕੋਈ ਪੁਲਿਸ ਆਈ?
ਹਾਂਜੀ, ਮੌਕੇ ਤੇ ਪ- ਆਏ ਹੀ ਆਪਣੇ ਮੁਲਾਜ਼ਮ, ਉਹ ਬਿਆਨ ਵਗੈਰਾ ਲੈ ਕੇ ਤੇ ਉਹ ਉਧਰ ਮੌਕਾ ਦੇਖਣ ਗਏ ਆ।
ਤੇ ਹੁਣ ਤੁਸੀਂ ਹਸਪੀਟਲ 'ਚ ਆਏ ਆ ਤੇ ਇਹਨਾਂ ਨੇ ਹਸਪੀਟਲਾਂ ਨੇ ਆਪਣੀ ਕਾਰਵਾਈ ਕਰਕੇ ਤੁਹਾਨੂੰ ਰੈਫਰ ਕੀਤਾ ਜਾਂ ਇੱਥੇ ਕੋਈ ਇਲਾਜ ਕਰਨਗੇ?
ਜੀ, ਸਾਨੂੰ ਇਹਨਾਂ ਨੇ ਇੱਥੋਂ ਆਪਣਾ ਟ੍ਰੀਟਮੈਂਟ ਕੀਤਾ, ਫਸਟ ਏਡ ਦੇਤੀ ਉਹਨਾਂ ਨੇ, ਪੱਟੀਆਂ ਵਗੈਰਾ ਕਰਤੀਆਂ ਵਾ ਤੇ ਹੁਣ ਅਸੀਂ ਸਿਵਲ ਹਸਪਤਾਲ ਕਪੂਰਥਲਾ ਲੈ ਕੇ ਇਹਨਾਂ ਨੇ ਰੈਫਰ ਕੀਤਾ ਉੱਥੇ ਜਿਹੜੇ ਹੱਡੀਆਂ ਦੇ ਡਾਕਟਰ ਸਾਹਿਬ ਆ ਉਹਨਾਂ ਨੂੰ ਦਿਖਾਉਣ ਵਾਸਤੇ ਵੀ ਉੱਥੇ ਪੂਰਾ ਆਪਾਂ ਨੂੰ ਪਤਾ ਲੱਗ ਜੂਗਾ ਵੀ ਪੈਰ ਤੇ ਲੱਗੀ ਆ ਜਾਂ ਹੱਡੀ 'ਚ ਲੱਗੀ ਆ, ਮਾਸ 'ਚ ਲੱਗੀ ਆ, ਉੱਥੇ ਐਕਸਰਾ ਹੋ ਕੇ ਕਲੀਅਰ ਹੋ ਜੂਗਾ।
ਠੀਕ ਹੈ।
ਹੁਣ ਅੱਗੇ ਦੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ?
ਅੱਗੇ ਦੀ ਤੇ ਅਸੀਂ ਟਰਾਲੀਆਂ ਭਰ ਕੇ ਖਿਲਾਰੀਆਂ ਜੀ, ਇਸ ਤਰ੍ਹਾਂ ਹੀ ਖੜੀਆਂ ਰਹਿਣਗੀਆਂ ਜਦ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ, ਇਨਸਾਫ ਨਹੀਂ ਮਿਲਦਾ, ਤਦ ਤੱਕ ਤੇ ਅਸੀਂ ਹੋਲਡ ਕਰਾਂਗੇ।
ਜੀ, ਮੇਰਾ ਨਾਮ ਨੱਥਾ ਸਿੰਘ ਹੈ ਜੀ। ਮੇਰਾ ਬੇਟਾ ਗਿਆ ਸੀ ਸੇਵਾ ਤੇ ਉੱਥੇ ਰੇਤੋਂ ਭਰਨ ਵਾਸਤੇ, ਰੇਤੋਂ ਸੁਲਤਾਨਪੁਰ ਜਾਂਦੀ ਸੀ ਤੇ ਉੱਥੇ ਟਰਾਲੀਆਂ ਲੱਗੀਆਂ ਵਾਹਵਾ ਤੇ ਸੜਕ ਤੋਂ ਹਟਾਉਂਦਾ ਸੀ ਜਿਹੜਾ ਕਿ ਹੌਲੀ ਹੌਲੀ ਚਲੋ, ਸੜਕ ਵਗਦੀ ਵਾਹਵਾ। ਤੇ ਇਹਨੇ ਇਹ ਇੰਨੀ ਕੁ ਗੱਲ ਕਹੀ, ਬਸ ਜਰਾ ਹੌਲੀ ਚਲਾ, ਬਸ ਉਹਨੇ ਤੈਨੂੰ ਗੋਲੀ ਮਾਰ ਕੇ ਪਿੱਛਾ ਕਰਾਂਗਾ, ਉੱਥੇ ਹੀ ਹੋ ਜਾਏਗਾ। ਉਹਨੇ ਪਰਾਂ ਗੱਡੀ ਖਿਲਾਰ ਕੇ ਤੇ ਆਣ ਕੇ ਚਾਰ ਫਾਇਰ ਕੀਤੇ ਆ, ਚਾਰ ਗੋਲੀਆਂ ਮਾਰੀਆਂ ਉਹਨੇ।
ਕੀ ਨਾਮ ਹੈ ਬੇਟੇ ਦਾ?
ਜਗਜੀਤ ਸਿੰਘ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਉਹਦੀ ਕਿੰਨੀ? ਨਹੀਂ, ਅਠੱਤੀ ਕੁ, ਅਹ, ਬੱਤੀ ਸਾਲ ਹੈ, ਤੀਹ ਬੱਤੀ ਸਾਲ।
ਬੱਤੀ ਸਾਲ ਦੱਸਿਆ।
ਤੇ ਜਿੱਦਾਂ ਤੁਹਾਨੂੰ ਲੱਗ ਕਿਸੇ ਤੇ ਕੋਈ ਸ਼ੱਕ ਆ ਜਾਂ ਕੋਈ ਪੁਰਾਣੀ ਰੰਜਿਸ਼ ਹੈ?
ਨਾ ਜੀ, ਸਾਨੂੰ ਕੋਈ ਸ਼ੱਕ ਨਹੀਂ, ਸਾਨੂੰ ਤੇ ਕੋਈ ਅਣਪਛਾਤਾ ਜੀ, ਕੋਈ ਸ਼ੱਕ ਨਹੀਂ ਜੀ, ਨਾ ਸਾਡਾ ਕਿਸੇ ਨਾਲ ਵੈਰ ਔਰ ਕੋਈ ਨਹੀਂ, ਇਹੋ ਜਿਹੀ ਗੱਲ ਕੋਈ ਹੈ ਹੀ ਨਹੀਂ।
ਵੈਸੇ ਹੀ ਮਤਲਬ ਅਣਪਛਾਤਾ ਹੀ ਬੰਦਾ ਵਾ ਕੋਈ? ਕੀ ਤੁਸੀਂ ਕੀ ਮੰਗ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤੇ ਇਹੋ ਮੰਗ ਕਰਨੇ ਹਾਂ ਕਿ ਸਾਡੇ ਇਨਸਾਫ ਹੋਣਾ ਚਾਹੀਦਾ ਸੀ। ਹੋਰ ਕੀ ਕਹੇ ਸੁਣਿਆ, ਸਾਨੂੰ ਇਨਸਾਫ ਹੋਣਾ ਚਾਹੀਦਾ। ਸਾਰਾ ਪਿੰਡ ਨਾਲ ਸੀ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਨਾਲ ਕੋਈ ਗਾਲ ਨਹੀਂ, ਕੋਈ ਕੱਢੀ, ਕੁਛ ਨਹੀਂ ਹੋਇਆ ਤੇ ਜਾਣ ਕੇ ਉਹਨੇ ਆਉਂਦਿਆਂ ਸਾਰ ਗੋਲੀ ਮਾਰ ਦਿੱਤੀ।
ਸਰ, ਮੇਰਾ ਨਾਮ ਡਾਕਟਰ ਜਸਪ੍ਰੀਤ ਕੁਮਾਰ ਜੀ।
ਸਿਵਲ ਹਸਪੀਟਲ ਵਿੱਚ ਇੰਚਾਰਜ?
ਮੈਂ ਸਰ ਇੱਥੇ ਪੋਸਟਡ ਹਾਂ ਸੀਐਚਸੀ ਫੱਤੂ ਢਿੰਗੇ ਵਿਖੇ ਐਸ ਏ ਮੈਡੀਕਲ ਆਫੀਸਰ।
ਇਹ ਜਿਹੜੀ ਅਹ, ਬੰਦੇ ਦੇ ਅਹ, ਆਪਣੇ ਗੋਲੀ ਲੱਗੀ ਹੈ, ਉਹ ਕੀ ਨਾਮ ਹੈ ਉਹਨਾਂ ਦਾ ਤੇ ਕਦੋਂ ਲੈ ਕੇ ਆਏ ਤੇ ਕੀ ਕਾਰਨ?
ਜੀ, ਸਰ, ਪੇਸ਼ੈਂਟ ਦਾ ਨਾਮ ਹੈ ਜਗਜੀਤ ਸਿੰਘ, ਅਹ ਬੱਤੀ ਸਾਲ ਉਮਰ ਹੈ ਪੇਸ਼ੈਂਟ ਦੀ, ਤੇ ਉਹਨਾਂ ਨੂੰ ਕੁਝ ਪਿੰਡ ਦੇ ਵਾਸੀ ਤੇ ਉਹਨਾਂ ਦੇ ਨਾਲ ਦੇ ਬੰਦੇ ਸੀਗੇ ਜਿਹੜੇ, ਉਹ ਲਗਭਗ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਲੈ ਕੇ ਆਏ ਸਵੇਰੇ ਆ ਮੇਰੇ ਕੋਲ। ਜਦੋਂ ਪੇਸ਼ੈਂਟ ਨੂੰ ਲੈ ਕੇ ਆਏ ਨੇ ਤੇ ਪੇਸ਼ੈਂਟ ਦੇ ਅਹ, ਸੱਜੀ ਲੱਤ ਤੇ ਗਿੱਟੇ ਵਾਲੀ ਜਗ੍ਹਾ ਤੇ ਬਲੀਡਿੰਗ ਕਾਫੀ ਜ਼ਿਆਦਾ ਸੀ, ਖੂਨ ਵਗ ਰਿਹਾ ਸੀ। ਸੋ ਅਸੀਂ ਫਿਰ ਉਹਨੂੰ ਆਉਂਦੇ ਨੂੰ ਫਸਟ ਏਡ ਦਿੱਤੀ, ਉਹਦਾ ਬਲੱਡ ਕੰਟਰੋਲ ਕੀਤਾ ਤੇ ਹੁਣ ਉਹਦੀ ਬਣਦੀ ਕਾਰਵਾਈ ਕਰ ਰਹੇ ਹਾਂ ਜੀ। ਐਮਐਲਸੀ ਰਜਿਸਟਰ ਕਰ ਦਿੱਤੀ ਗਈ ਹੈ ਤੇ ਸਿਵਲ ਹਸਪੀਟਲ ਕਪੂਰਥਲਾ ਵਿਖੇ ਰੈਫਰ ਕੀਤਾ ਗਿਆ ਜੀ।
ਸਾਰੇ ਗੋਲੀ ਲੱਗੀ ਹੈ ਤੇ ਕੀ ਕਾਰਨ?
ਸਰ, ਗਨ ਸ਼ਾਟ ਲੱਗ ਰਿਹਾ ਜੀ, ਗਨ ਸ਼ਾਟ ਲੱਗ ਰਿਹਾ, ਹਾਂਜੀ।
ਚਲੋ। ਅਹ, ਕੋਈ ਆਪਣਾ ਵਿੱਚ ਰੌਂਦ ਵੀ ਸੀਗਾ ਕਿ ਵੈਸੇ ਹੀ ਅਹ, ਮਤਲਬ ਜਿਹੜੇ ਉਹ, ਅਹ, ਕਣਕੇ ਵੱਜੇ ਆ?
ਜੀ। ਸਰ, ਫॉर ਨਾਓ ਆਪਾਂ ਕੁਝ ਵੀ ਸ਼ੋਰ ਨਹੀਂ ਕਹਿ ਸਕਦੇ। ਇੰਜਰੀ ਹੈ, ਵੂੰਡ ਹੈਗਾ, ਬਲੀਡਿੰਗ ਕਾਫੀ ਕਾਫੀ ਸੀਗੀ, ਸੋ ਜਿਹਦਾ ਕਰਕੇ ਮੈਂ ਓਪੀਨੀਅਨ ਲੈ ਰਿਹਾ ਕਪੂਰਥਲਾ ਤੋਂ, ਤੇ ਇੱਕ ਤਾਂ ਰੈਫਰ ਹੋ ਜਾਏਗਾ, ਇੱਕ ਮੇਰੇ ਕੋਲ ਓਪੀਨੀਅਨ ਆ ਜਾਏਗੀ, ਫਿਰ ਉਹ ਕਲੀਅਰ ਹੋ ਜਾਏਗਾ ਸਰ।
ਠੀਕ ਹੈ ਜੀ।
ਹਾਂਜੀ ਸਰ।
ਮੇਰਾ ਨਾਮ ਜਗਜੀਤ ਸਿੰਘ ਜੀ।
ਇਹ ਤੁਹਾਡੇ ਤੇ ਗੋਲੀ ਚੱਲੀ, ਕਿਹਨਾਂ ਵੱਲੋਂ ਗੋਲੀ ਚਲਾਈ ਗਈ, ਕੌਣ ਲੋਕ ਸੀਗੇ ਉਹ?
ਉਹ ਅਣਪਛਾਤੇ ਸੀ ਜੀ, ਪਤਾ ਨਹੀਂ ਲੱਗਾ ਉਹਨਾਂ ਦਾ।
ਤੇ ਜਦੋਂ ਗੋਲੀ ਚਲਾਈ ਗਈ ਆ ਤੇ ਮਤਲਬ ਤੁਸੀਂ ਕੀ ਕਰ ਰਹੇ ਸੀਗੇ?
ਮਿੱਟੀ ਦੇ ਟਰਾਲੀਆਂ ਨਾ ਸੜਕ ਤੇ ਖਿਲਾਰਦੇ ਹਾਂ ਲੈਂਸ, ਤੇ ਉਹ ਗੱਡੀ ਤੇਜ਼ ਆ ਰਹੀ ਸੀ ਉਧਰੋਂ। ਉਹਨੂੰ ਮੈਂ ਕਿਹਾ ਉਹ ਸਲੋ ਕਰ ਲੈ, ਅੱਗੇ ਟਰਾਲੀਆਂ ਖਲੋਤੀਆਂ ਨੇ।
ਤੇ ਗੋਲੀ ਤੁਹਾਡੇ ਇਸ ਟਾਈਮ ਕਿੱਥੇ ਲੱਗੀ ਹੈ?
ਉਹ ਪੈਰ ਤੇ।
ਪੈਰ ਤੇ।
ਹਾਂਜੀ।
ਤੁਸੀਂ ਤੁਸੀਂ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ ਹਾਂਜੀ, ਦੇਤੀ ਜੀ ਪੁਲਿਸ ਨੂੰ।
ਤੇ ਪੁਲਿਸ ਵੱਲੋਂ ਕੀ ਤੁਹਾਨੂੰ ਅਹ, ਕੀਤਾ ਗਿਆ ਕਿਹਾ ਗਿਆ?
ਪੁਲਿਸ ਨੇ ਆ- ਆਪਣੀ ਕਾਰਵਾਈ ਕਰ ਲਈ ਪੂਰੀ।
ਪੁਲਿਸ ਆਈ, ਬਿਆਨ ਵਗੈਰਾ ਲੈ ਲਿਆ ਉਹਨਾਂ ਨੇ।
ਹਾਂਜੀ। ਬਿਆਨ ਲੈ ਲਿਆ ਉਹਨਾਂ ਨੇ।
ਮਿੱਟੀ ਕਾਹਦੇ ਵਾਸਤੇ ਪੱਟ ਰਹੇ?
ਮਿੱਟੀ ਸੇਵਾ ਵਾਸਤੇ ਜੀ, ਸੇਵਾ ਵਿੱਚ ਜਾਣੀ ਮਿੱਟੀ ਹੈਗੀ ਹੜ੍ਹ ਪੀੜ ਵਾਸਤੇ।
ਹਰ ਪੀਰ ਹੜ ਹੜ
ਹਾਂਜੀ ਹਾਂਜੀ।
ਕੋਈ ਨੰਬਰ ਜਾਂ ਕੋਈ ਤੁਹਾਨੂੰ ਜਾਣ ਹੋਇਆ ਪਛਾਣ ਹੈਗੀ ਉਹ ਬੰਦੇ ਦੀ ਅੱਜ?
ਨਹੀਂ, ਪਛਾਣ ਨਹੀਂ ਹੈਗੀ ਜੀ, ਅਣਪਛਾਤੇ।
ਕੋਈ ਪੁਰਾਣੀ ਰੰਜਿਸ਼ ਉਹਨਾਂ ਦੇ ਨਾਲ ਜਿਹਨਾਂ ਤੁਹਾਡੇ ਗੋਲੀ?
ਨਹੀਂ ਨਹੀਂ ਜੀ, ਨਹੀਂ, ਏਦਾਂ ਏਦਾਂ ਦੀ ਕੋਈ ਗੱਲ ਨਹੀਂ।
ਅੱਜ ਮਾਰਨਿੰਗ ਪਤਾ ਲੱਗਿਆ ਸੀ ਕਰੀਬ ਸਾਢੇ ਕੁ ਗਿਆਰਾਂ ਵਜੇ ਪਿੰਡ ਫੱਤੂ ਢਿੰਗੇ ਦੇ ਵਾਸੀਆਂ ਵੱਲੋਂ ਹੜ੍ਹ ਪ੍ਰਭਾਵਿਤ ਏਰੀਆ ਜਿਹੜਾ ਬਾਬੂਪੁਰ, ਉਸ ਏਰੀਆ ਦੇ ਵਿੱਚ ਮਿੱਟੀ ਦੀਆਂ ਟਰਾਲੀਆਂ ਲੈ ਕੇ ਜਾ ਰਹੇ ਸੀ ਸਰ। ਇੱਥੋਂ ਜਿਵੇਂ ਬ- ਅਹ ਫੱਤੂ ਢਿੰਗੇ ਤੋਂ ਟਰਾਲੀ ਲੋਡ ਕੀਤੀ, ਕਿਤੇ ਇੱਕ ਕਾਰ ਸਵਾਰ ਦੇ ਨਾਲ ਕੋਈ ਮਤਭੇਦ ਹੋ ਗਿਆ, ਜਿਹਦੇ ਵੱਲੋਂ ਫਾਇਰ ਕੀਤਾ ਗਿਆ, ਜੋ ਇੱਕ ਫਾਇਰ ਜਿਹੜਾ ਜਗਜੀਤ ਸਿੰਘ ਪੁੱਤਰ ਨੱਥਾ ਸਿੰਘ ਵਾਸੀ ਫੱਤੂ ਢਿੰਗਾ ਦੇ ਲੱਤ ਦੇ ਵਿੱਚ ਗਿੱਟੇ ਦੇ ਪਰ ਲੱਗਿਆ, ਜਿਸ ਸੰਬੰਧੀ ਬਣਦੀ ਕਾਰਵਾਈ ਕਰਨ ਵਾਸਤੇ ਗਏ ਮੈਂ ਤੇ ਮੇਰੇ ਐਸਐਚਓ ਇੱਥੇ ਸਿਵਲ ਹਸਪਤਾਲ ਹਾਜ਼ਰ ਨੇ।
ਤੇ ਇੱਕ ਜਿਹੜੇ ਬੰਦੇ ਵੱਲੋਂ ਫਾਇਰ ਚਲਾਇਆ ਗਿਆ, ਉਹਦਾ ਕੁਝ ਮਾੜਾ ਮੋਟਾ ਪਤਾ?
ਹਾਂਜੀ, ਉਹਦੀ ਗੱਡੀ ਦਾ ਨੰਬਰ ਪਤਾ ਲੱਗ ਗਿਆ ਜੀ, ਅਸੀਂ ਜਲਦੀ ਉਹਨੂੰ ਟ੍ਰੇਸ ਕਰ ਲਾਂਗੇ।
ਲਖਵੀਰ ਸਿੰਘ ਜੀ ਸਰਪੰਚ।
ਸਰਪੰਚ ਫਤੂ ਢਿੰਗਾ?
ਹਾਂਜੀ, ਫੱਤੂ ਢਿੰਗੇ।
ਜਿਹੜੀ ਉਹ ਤੁਹਾਡੇ ਇੱਥੇ ਲੜਕੇ ਦੇ ਗੋਲੀ ਲੱਗੀ ਆ, ਉਹ ਕੀ ਕਾਰਨ ਹੈ?
ਹਾਂਜੀ। ਕਾਰਨ ਜੀ, ਇੱਥੇ ਮਿੱਟੀ ਸੁਲਤਾਨਪੁਰ ਬਾਊਪੁਰ ਜਾਣੀ ਸੀ, ਵੀਹ ਕੁ ਟਰਾਲੀਆਂ ਲੱਗੀਆਂ ਸੀ। ਅਸੀਂ ਪਰੇ ਦੂਰ ਬੈਠੇ ਸੀ ਤੇ ਜਦੋਂ ਅਸੀਂ ਗੋਲੀ ਦਾ ਖੜਾਕ ਸੁਣਿਆ, ਅਸੀਂ ਭੱਜ ਕੇ ਆਏ ਹਾਂ ਤੇ ਫਿਰ ਆਉਂਦਿਆਂ ਸਾਡੇ ਉਹ ਗੱਡੀ ਨਿਕਲ ਗਈ ਸੀ। ਚਾਰ ਫਾਇਰ, ਤਿੰਨ ਚਾਰ ਫਾਇਰ ਕੱਢੇ ਨੇ।
ਕੋਈ ਬੰਦਾ ਪਿੰਡ ਦਾ ਸੀਗਾ ਜਾਂ ਕੋਈ ਲਾਂਭਲਾ ਸੀਗਾ?
ਨਹੀਂ ਜੀ, ਉਹ ਲਾਂਭਦਾ ਹੀ ਸੀ।
ਕੋਈ ਪਛਾਣ ਉਹਦੀ ਮਾੜੀ ਮੋਟੀ ਆਈ?
ਨਹੀਂ, ਪਛਾਣ ਨਹੀਂ ਜੀ। ਗੱਡੀ ਦਾ ਨੰਬਰ ਨੋਟ ਹੋ ਗਿਆ ਤੇ ਪਛਾਣ ਨਹੀਂ ਹੋਈ।
ਅੱਛਾ ਜੀ। ਤੇ ਪੁਲਿਸ ਨੂੰ ਉਹਦੀ ਇਤਲਾਹ ਦਿੱਤੀ?
ਪੁਲਿਸ ਨੂੰ ਇਤਲਾਹ ਉਸੇ ਵੇਲੇ ਐਸਐਚ ਨੂੰ ਫੋਨ ਕਰਤਾ ਸੀ ਮੈਂ ਵੀ ਉਸੇ ਟਾਈਮ ਮੌਕੇ ਤੇ ਆ ਗਈ ਪੁਲਿਸ ਥੋੜੇ ਚਿਰ ਬਾਅਦ।
ਮੌਕੇ ਤੇ ਆਏ।